I <laughs> ਵਾਹੇ ਗੁਰਜੀ ਦਾ ਖਾਲਸਾ ਵਾਹੇ ਗੁਰਜ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਰਾਮਦਾਸ ਦੇ ਘਰ ਚਾਹੇ ਬਹੁਤ ਰੌਣਕਾਂ ਇਹਦਾ ਕੀ ਕਰ ਰਹੇ ਆ ਕਿ ਅੱਜ ਦੇ ਅੱਜ ਦੇ ਦਿਨ ਗੁਰੂ ਗ੍ਰੰਥ ਸਾਹਿਬ ਦਾ ਪਹਿਲਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਸਮੁੱਚੀਆਂ ਸੰਗਤਾਂ ਦੇਸ਼ ਉਦੇਸ਼ ਤੋਂ ਸੰਗਤਾਂ ਪਹੁੰਚੀਆਂ ਨੇ ਲੋਕਲ ਸੰਗਤ ਵੀ ਬਹੁਤ ਪਹੁੰਚੀ ਹੈ ਕਿਉਂਕਿ ਹਰ ਦੇ ਮਨ ਚ ਚਾਹ ਹੈ ਕਿ ਅਸੀਂ ਆਪਣੇ ਗੁਰੂ ਨੂੰ ਰਜਾ ਲਈਏ ਰਜਾਣ ਦਾ ਮਤਲਬ ਹੈ ਗੁਰੂ ਨੂੰ ਖੁਸ਼ ਕਰ ਲਈਏ ਗੁਰੂ ਦੇ ਖੁਸ਼ੀਆਂ ਪ੍ਰਾਪਤ ਕਰਨ ਵਾਸਤੇ ਤੇ ਆਪਣੀਆਂ ਜੋ ਬੇਨਤੀਆਂ ਗੁਰੂ ਚਰਨਾਂ 'ਇ ਕਰਨ ਵਾਸਤੇ ਅਸੀਂ ਸਾਰੇ ਰਲ ਮਿਲ ਕੇ ਗੁਰੂ ਰਾਮਦਾਸ ਦੇ ਦਵਾਰ ਪਹੁੰਚੇ ਹਾਂ ਇਹ ਐਸਾ ਘਰ ਹੈ ਜਿੱਥੇ ਸਭ ਦੀਆਂ ਇਛਾਵਾਂ ਪੂਰੀਆਂ ਹੁੰਦੀਆਂ ਅੱਜ ਦਾ ਮਹਾਨ ਦਿਨ ਅੱਜ ਦੇ ਦਿਨ ਪੰਜਵੇਂ ਪਾਤਸ਼ਾਹੇ ਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਰਾਮਸਰ ਵਿਖੇ ਜਿੰਨੀ ਬਾਣੀ ਸੀ ਉਹਨਾਂ ਸਾਰੇ ਗੁਰਾਂ ਨੂੰ ਸੰਗ੍ਰਹਿ ਕੀਤਾ ਸੀ ਸੰਗ੍ਰਹਿ ਕਰਕੇ ਉਹਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਬਾਣੀ ਦਰਜ ਨਹੀਂ ਸੀ ਪਰ ਮਹਾਰਾਜ ਜੀ ਨੇ ਪਹਿਲਾਂ 4 ਸਾਲ ਲਾ ਕੇ ਗੁਰੂ ਰਾਮਦਾਸ ਜੀ ਨੇ ਸੋਨੇ ਦਾ ਇਹ ਹਰਿਮੰਦਰ ਬਣਾਇਆ ਤਾਂ ਜੋ ਬਾਣੀ ਹੈ ਜੋ ਸਾਧਕੋ ਨੇ ਬਖਸ਼ੀ ਹੈ ਬੜੇ ਹੀ ਪੂਤਰ ਬਾਣੀ ਹੈ ਬੁਰ ਸ਼ਬਦ ਅਵਤਾਰ ਸ੍ਰੀ ਗ੍ਰੰਥ ਸਾਹਿਬ ਤਿਆਰ ਹੋਣਾ ਸੀ ਤੋਂ ਮਹਾਰਾਏ ਨੇ ਹਿੰਟ ਦੇ ਕੇ ਜੋ ਹੈ ਉਸ ਨੇ ਬਾਬਾ ਬੁੱਢਾ ਇਹਨੂੰ ਗ੍ਰੰਥੀ ਥਾਪ ਕੇ ਇੱਥੇ ਪ੍ਰਕਾਸ਼ ਕਰਵਾਇਆ ਤੇ ਪਹਿਲਾ ਹੁਕਮ ਆਇਆ ਸੰਤਾ ਕੇ ਗਾਰਜ ਆਪ ਸਵਾਰ ਹਰ ਕੰਮ ਕਰਾਵਣ ਆਇਆ ਰਾਮ ਇਹ ਜੋ ਹੈ ਉਹਦਾ ਪਹਿਲਾ ਜੋ ਬਾਗ ਬਾਬਾ ਬੁੱਢਾ ਇਹਨੂੰ ਗ੍ਰੰਥੀ ਥਾਪਿਆ ਤੇ ਇਹ ਪਹਿਲਾ ਬਾਗ ਜੋ ਹੈ ਇਹ ਉਦੋਂ ਆਇਆ ਸੀ ਤੋਂ ਸਾਡਾ ਸਾਰਾ ਫਰਜ਼ ਬੰਦਾ ਜਿੱਥੇ ਅਸੀਂ ਐਨਾ ਕੁਝ ਕਰਦੇ ਆ ਗੁਰੂ ਨੂੰ ਰਜਾਂਦੇ ਹਾਂ ਬਾਬੇ ਨਾਨਕ ਦਾ ਹੁਕਮ ਮੰਨ ਕੇ ਜੋ ਹੈ ਸਾਨੂੰ ਚਾਹੀਦਾ ਹੈ ਅੰਮ੍ਰਿਤਸਰ ਸ਼ਹਿਰ ਨੂੰ ਜੋ ਬਾਤ ਉਹ ਜੋ ਹੈ ਗ੍ਰੀਨਿਸ਼ ਕੀਤਾ ਜਾਵੇ ਤਾਂ ਜੋ ਸਾਨੂੰ ਸਾਫ਼ ਸੁਥਰੀ ਹਵਾ ਮਿਲ ਸਕੇ ਉਹ ਸਤਿਗੁਰੂ ਦੀ ਕਿਰਪਾ ਦੁਆਰਾ ਸੰਗਤਾਂ ਆਈਆਂ ਹਨ ਅਸਤਬਾਜੀ ਜੋ ਹੋ ਰਹੀ ਹੈ ਅਸਤਬਾਜੀ ਧਿਆਨ ਰੱਖਿਆ ਜਾਂਦਾ ਹੈ ਕਿ ਪਲੋਟਟ ਨਾ ਹੋਵੇ ਐਸੇ ਢੰਗ ਨਾਲ ਚਲਾਈ ਜਾਂਦੀ ਹੈ ਕਿ ਜੋ ਹੈ ਗੁਰੂ ਦੀ ਬਖਸ਼ਿਸ਼ ਬੱਚੇ ਖੁਸ਼ ਹੁੰਦੇ ਹਨ ਸਾਰੇ ਖੁਸ਼ ਹੁੰਦੇ ਆ ਤੇ ਸਭ এনਵਾਰਮੈਂਟ ਹਿਾਰ ਰੱਖ ਕੇ ਸਾਰਾ ਕਾਰਜ ਕੀਤਾ ਜਾਂਦਾ ਹੈ ਬੜੀ ਸੁੰਦਰ ਸਜਾਵਟ ਹੋਈ ਹੈ ਜੋ ਕਿ ਦੋ ਤਿੰਨ ਦਿਨ ਤੋਂ ਲੱਗ ਕੇ ਸਜਾਵਟ ਕੀਤੀ ਗਈ ਹੈ ਸੁੰਦਰ ਰਸਤਬਾਏ ਜੋ ਹੈ ਚਲਾਈ ਗਈ ਹੈ ਸਗਤਾਂ ਆਨੰਦ ਮਾ ਰੀਆਂ ਹਨ ਅਸੀਂ ਸਾਰਿਆਂ ਦਾ ਫਰਜ਼ ਬੰਦਾ ਹੈ ਕਿ ਅਸੀਂ ਗੁਰੂ ਘਰ ਦੇ ਝੋਲੀਆ ਅੱਡ ਕੇ ਆਪਣਿਆ ਬਖਸ਼ਾ ਪ੍ਰਾਪਤ ਕਰਾਣੇ ਜਾਈਏ ਅਤੇ ਸਭ ਦਾ ਭਲਾ ਮੰਗੇ ਕਿਉਂਕਿ ਬਾਬਾ ਨਾਨਕ ਜੀ ਕਹਿੰਦੇ ਆ ਨਾਨਕ ਨਾਮ ਚੜ੍ਹਦੇ ਗਲਾ ਤੇਰੇ ਭਾਣੇ ਸਰਬਾਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਬਹੁਤ ਵਧੀਆ ਜੀ ਪਹੁੰਚੇ ਜੇ ਤੁਸੀਂ ਤੇ ਦਿਹਾੜੇ ਤੇ ਕਿੱਦਾਂ ਮੈਨੂੰ ਲੱਗੋ ਬਹੁਤ ਵਧੀਆ ਜੀ ਸੰਗਤਾਂ ਕੱਲ ਤੋਂ ਹੀ ਆ ਰਹੀਆਂ ਨੇ ਬੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲਾ ਪ੍ਰਕਾਸ਼ ਦਿਵਸ ਅੱਜ ਤੇ ਬਹੁਤ ਸੰਗਤਾਂ ਸ਼ਰਧਾ ਨਾਲ ਮਨਾ ਰਹੀਆਂ ਨੇ ਆਪ ਜੀ ਦਾ ਵੀ ਬਹੁਤ ਧੰਨਵਾਦ ਆਪ ਜੀ ਵੀ ਸੇਵਾ ਕਰ ਰਹੇ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੰਤਾ ਜੀ ਕਿੰਨਾ ਕੁ ਖੁਸ਼ ਆ ਦੇਖ ਕੇ ਬਹੁਤ ਜ਼ਿਆਦਾ ਜੀ ਕੱਲ ਤੋਂ ਹੀ ਤੇ ਫੋਲਾਂ ਦੀ ਜਿਹੜੀ ਸੇਵਾ ਉਹ ਤੇ ਦੋ ਤਿੰਨ ਦਿਨ ਤੋਂ ਚੱਲ ਰਹੀ ਆ ਤੇ ਬਹੁਤ ਸੰਗਤਾਂ ਖੁਸ਼ ਨੇ ਇੱਕ ਦੂਜੇ ਨਾਲ ਪਿਆਰ ਨਾਲ ਚੱਲ ਰਹੀਆਂ ਆ ਪਿਆਰ ਨਾਲ ਮਿਲ ਰਹੀਆਂ ਗੁਰੂ ਸਾਹਿਬ ਦੀ ਜਿਹੜੇ ਦਰਸ਼ਨ ਕਰਕੇ ਨਿਹਾਲ ਹੋ ਰਹੀਆਂ ਨੇ ਦੂਰੋਂ ਦਰ ਆ ਤੇ ਬਹੁਤ ਵਧੀਆ ਚੱਲ ਰਿਹਾ ਜਿਸੁ ਦੀ ਸਤਿਗੁਰਾਂ ਦੀ ਕਿਰਪਾ ਸਾਰੀਆਂ ਸੰਗਤਾਂ ਦੇ ਤੇ ਦਾ ਟਾਈਮ ਹੋਇਆ ਜੀ ਉਹ ਵੀ ਚੱਲਣ ਵਾਲੀ ਆ ਬੱਸ ਵਾਹਿਗੁਰੂ ਜੀ ਅਹੀਂ ਦਰਸ਼ਨ ਕਰਨ ਆਏ ਆ ਗੁਰੂ ਮਹਾਰਾਜ ਦੇ ਤੇ ਪ੍ਰਕਾਸ਼ ਦਿਹਾੜਾ ਵਾ ਤੇ ਸੰਗਤਾਂ ਦੇ ਰੌਣਕ ਲੱਗੀ ਵਾਹਿਗੁਰੂ ਬਹੁਤ ਸੰਗਤ ਆਈ ਆ ਤੇ ਵਾਹਿਗੁਰੂ ਦੀ ਕਿਰਪਾ ਹੈ ਮਹਾਰਾਜ ਦੀ ਕਿਤੋਂ ਵਾਹਿਗੁਰੂ ਜੀ ਅਹੀਂ ਮਜੀਠੇ ਦੇ ਲਾਗ ਕੋੜਲੇ ਤੋਂ ਆਏ ਵਾਹਿਗੁਰੂ ਤੇ ਪਰਿਵਾਰ ਸਮੇਤ ਆਈ ਨਹੀਂ ਬੇਟਾ ਆ ਨਾਲ ਜੀ ਵਾਹਿਗੁਰੂ ਨਾੜੇ ਪੇਚੇ ਪਹੁੰਚ ਕੇ ਤੁਹਾਨੂੰ ਕਿੱਦਾਂ ਲੱਗਿਆ ਬਹੁਤ ਵਧੀਆ ਲੱਗਾ ਜੀ ਵਾਹਿਗੁਰੂ ਮੈਂ ਸੇਵਾ ਕਰਕੇ ਕੌਲਿਆ ਦੀ ਆਈ ਆ ਤੇ ਸਵੇਰੇ ਆਈ ਆ ਸਭਾ ਹੀ ਤੇ ਸੰਗਤਾਂ ਦਾ ਕਿੰਨਾ ਕਾਟ ਦੇ ਬਹੁਤ ਜ਼ਿਆਦਾ ਵਾਹਿਗੁਰੂ ਕਾਟ ਜੇ ਬਹੁਤ ਵਾਹਿਗੁਰੂ ਦੀ ਮਿਹਰ ਹੈ ਮਾਲਕ ਦੀ ਸੱਚੇ ਪਾਤਸ਼ਾਹ ਦੀ ਐਦਾ ਹੀ ਕਿਰਪਾ ਬਣੀ ਰਹੇ ਤੇ ਐਦਾ ਹੀ ਬਣੀ ਰਹਿੰਦੀ ਜੀ ਵਾਹਿਗੁਰੂ ਜੀ